ਲੇਡੀ ਕਾਂਸਟੇਬਲ ਅਮਨਦੀਪ ਕੌਰ ਮਾਮਲੇ ਦੇ ਵਿੱਚ ਰਿਪੋਰਟਾਂ, ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇੱਕ ਵੱਡੀ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਅਮਨਦੀਪ ਕੌਰ ਆਪਣੀ ਕਾਲੀ ਥਾਰ ਦੇ ਵਿੱਚ ਜਾ ਰਹੀ ਸੀ, ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਸ ਵਕਤ ਤਲਾਸ਼ੀ ਲੈਣ ਤੋਂ ਪਹਿਲਾਂ ਉਸ ਨੇ ਵੱਡੇ ਅਫਸਰਾਂ ਦੇ ਨਾਮ ਲੈ ਕੇ ਰੋਅਬ ਮਾਰਨ ਦੀ ਕੋਸ਼ਿਸ਼ ਕੀਤੀ ਸੀ ਕਿ ਉਸਦੇ ਆਈਪੀਐਸ ਵਰਗੇ ਵੱਡੇ ਅਧਿਕਾਰੀਆਂ ਦੇ ਨਾਲ ਜਾਣ ਪਹਿਚਾਣ ਆ, WhatsApp ਦੇ ਉੱਤੇ ਚੈਟ ਤੇ ਉਸ ਦੇ ਨਾਲ ਫੋਟੋਆਂ ਵੀ ਉਸਦੇ ਕੋਲ ਮੌਜੂਦ ਨੇ, ਪਰ ਉਸਦੀ ਉਸ ਵਕਤ ਇੱਕ ਵੀ ਨਹੀਂ ਸੁਣੀ ਗਈ। ਤਾਂ ਇਹ ਜਿਹੜੀ ਕਿ ਹੁਣ ਵੱਡੀਆਂ ਜਿਹੜੀਆਂ ਕਿ ਖਬਰਾਂ ਸਾਹਮਣੇ ਆ ਰਹੀਆਂ ਨੇ, ਵੱਡੇ ਖੁਲਾਸੇ ਜਿਹੜੇ ਕਿ ਨਿਕਲ ਕੇ ਸਾਹਮਣੇ ਆ ਰਹੇ ਨੇ। ਹਾਲਾਂਕਿ ਜਿਸ ਤਰੀਕੇ ਦੇ ਨਾਲ ਅਮਨਦੀਪ ਕੌਰ ਦਾ ਕਈ ਵਾਰ ਪੁਲਿਸ ਰਿਮਾਂਡ ਜਿਹੜਾ ਕਿ ਦਿੱਤਾ ਗਿਆ, ਇਸ ਦੌਰਾਨ ਵੀ ਕਈ ਖੁਲਾਸੇ ਹੋਣ ਦੀ ਜਿਹੜੀ ਕਿ ਉਮੀਦ ਜਤਾਈ ਗਈ ਹੈ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਮੀਡੀਆ ਸਾਹਮਣੇ ਇਸ ਗੱਲ ਬਾਰੇ ਕੋਈ ਵੀ ਜਿਹੜਾ ਕਿ ਪਰਦਾ ਨਹੀਂ ਚੁੱਕਿਆ। ਫਿਲਹਾਲ ਮੀਡੀਆ ਦੇ ਸਾਹਮਣੇ ਪੁਲਿਸ ਅਧਿਕਾਰੀਆਂ ਦਾ ਸਿਰਫ ਇਹੀ ਕਹਿਣਾ ਕਿ ਜਦ ਤੱਕ ਪੂਰੀ ਜਾਂਚ ਕੰਪਲੀਟ ਨਹੀਂ ਹੋ ਜਾਂਦੀ, ਉਦੋਂ ਤੱਕ ਜਿਹੜਾ ਕਿ ਉਹ ਮੀਡੀਆ ਨੂੰ ਨਹੀਂ ਦੱਸ ਸਕਦੇ ਕਿ ਹੁਣ ਤੱਕ ਜਿੰਨੀ ਵਾਰ ਹੈ ਜਿਹੜਾ ਅਮਨਦੀਪ ਕੌਰ ਦਾ ਰਿਮਾਂਡ ਹਾਸਲ ਹੋਇਆ, ਉਸਨੇ ਇਸ ਰਿਮਾਂਡ ਦੇ ਦੌਰਾਨ ਕਿਹੜੇ-ਕਿਹੜੇ ਖੁਲਾਸੇ ਕੀਤੇ ਨੇ। ਪਰ ਇਹ ਜ਼ਰੂਰ ਦੱਸਿਆ ਜਾਂਦਾ ਕਿ ਇਸ ਦੌਰਾਨ ਉਸਨੇ ਆਪਣਾ ਮੂੰਹ ਜ਼ਰੂਰ ਖੋਲ੍ਹਿਆ। ਕਈ ਗੱਲਾਂ ਨੇ ਜਿਹੜੀਆਂ ਕਿ ਉਸਨੇ, ਅਮਨਦੀਪ ਕੌਰ ਨੇ ਦੱਸੀਆਂ ਨੇ, ਪਰ ਉਹ ਜਨਤਕ ਉਦੋਂ ਹੀ ਕੀਤੀਆਂ ਜਾਣਗੀਆਂ ਜਦੋਂ ਇਹ ਸਾਰੀ ਇਨਵੈਸਟੀਗੇਸ਼ਨ ਪੂਰੀ ਹੋ ਜਾਵੇਗੀ। ਪਰ ਉੱਥੇ ਹੀ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਵੱਡੀ ਖਬਰ ਜਿਹੜੀ ਕਿ ਦੱਸੀ ਜਾ ਰਹੀ ਹੈ ਕਿ ਜਦੋਂ ਇਸ ਮਹਿਲਾ ਕਾਂਸਟੇਬਲ ਨੂੰ ਰੋਕਿਆ ਜਾ ਰਿਹਾ ਸੀ, ਉਸ ਦੀ ਤਲਾਸ਼ੀ ਲੈਣੀ ਚਾਹੀ ਸੀ, ਤਾਂ ਉਸ ਵਕਤ ਇਸ ਦੇ ਵੱਲੋਂ ਰੋਅਬ ਮਾਰਿਆ ਗਿਆ ਸੀ ਵੱਡੇ ਅਫਸਰਾਂ ਦੇ ਨਾਮ ਲੈ ਕੇ। ਇਸ ਨੇ ਜਿਹੜਾ ਕਿ ਪੂਰਾ ਆਪਣਾ ਰੋਅਬ ਝਾੜਿਆ ਸੀ ਕਿ ਆਈਪੀਐਸ ਤੱਕ ਦੇ ਜਿਹੜੇ ਵੱਡੇ ਅਧਿਕਾਰੀ ਨੇ, ਉਹਨਾਂ ਦੇ ਨਾਲ ਜਾਣ ਪਹਿਚਾਣ ਆ, ਉਹਨਾਂ ਦੇ ਨਾਲ WhatsApp ਦੇ ਉੱਤੇ ਚੈਟ, WhatsApp ਦੇ ਉੱਤੇ ਉਸ ਦੀਆਂ ਫੋਟੋਆਂ ਤੇ ਸਭ ਕੁਝ ਉਸ ਦੇ ਕੋਲ ਮੌਜੂਦ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਉਸਨੇ ਇੱਕ ਵਾਰ ਤਾਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਉੱਥੇ ਜਿਹੜੇ ਖੜੇ ਪੁਲਿਸ ਅਫਸਰ ਸੀ, ਪਰ ਉਹਨਾਂ ਨੇ ਆਪਣੀ ਡਿਊਟੀ ਪੂਰੀ ਇਮਾਨਦਾਰੀ ਦੇ ਨਾਲ ਨਿਭਾਈ ਤੇ ਇਸ ਮਹਿਲਾ ਕਾਂਸਟੇਬਲ ਦੀ ਇੱਕ ਨਾ ਸੁਣੀ ਤੇ ਇਸ ਨੂੰ ਗ੍ਰਿਫਤਾਰ ਕੀਤਾ। ਤੇ ਤਲਾਸ਼ੀ ਦੌਰਾਨ ਜਿਹੜਾ ਕਿ ਚਿੱਟੇ ਦਾ ਨਸ਼ਾ ਇਸ ਦੀ ਥਾਰ ਗੱਡੀ ਦੇ ਵਿੱਚੋਂ ਬਰਾਮਦ ਹੋਇਆ। ਤੇ ਇਹ ਵੀ ਦੱਸਿਆ ਜਾ ਰਿਹਾ ਇਹਦਾ ਇੱਕ ਸਾਥੀ ਵੀ ਆ, ਜਿਹੜੇ ਕਿ ਮਿਲ ਕੇ ਸਾਰਾ ਕੰਮ ਕਰਦੇ ਸੀ, ਕਿਉਂਕਿ ਇੱਕ ਮਹਿਲਾ ਮਨਜੀਤ ਕੌਰ ਨੇ ਇੱਕ ਵੱਡੇ ਖੁਲਾਸੇ ਕੀਤੇ ਸਨ। ਜਦੋਂ ਇਸ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਇਸ ਦੀਆਂ ਪ੍ਰਾਪਰਟੀਆਂ ਦੇ ਬਾਰੇ, ਇਸ ਦੇ ਗੋਲਡ ਦੇ ਬਾਰੇ ਤੇ ਮਹਿੰਗੀਆਂ ਮਹਿੰਗੀਆਂ ਘੜੀਆਂ, ਮਫਲਰ, ਹਰ ਇੱਕ ਚੀਜ਼ ਬਾਰੇ ਖੁਲਾਸਾ ਕਰ ਦਿੱਤਾ ਸੀ ਕਿ ਕਿਵੇਂ ਉਸਦੇ ਪਤੀ ਨੇ ਨਾਲ ਮਿਲ ਕੇ ਨਸ਼ੇ ਦਾ ਧੰਦਾ ਕਰ ਰਹੇ ਨੇ। ਪਰ ਹੁਣ ਆਖਰ ਰਿਮਾਂਡ ਦੇ ਦੌਰਾਨ ਹੋਰ ਕਿਹੜੇ-ਕਿਹੜੇ ਵੱਡੇ ਖੁਲਾਸੇ ਹੋਏ ਨੇ, ਤਾਂ ਉਦੋਂ ਹੀ ਪਤਾ ਲੱਗੇਗਾ ਜਦੋਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਜਾਂ ਫਿਰ ਉਹਨਾਂ ਦੇ ਵੱਲੋਂ ਮੀਡੀਆ ਦੇ ਸਾਹਮਣੇ ਕੋਈ ਬਿਆਨ ਦਿੱਤਾ ਜਾਵੇਗਾ। ਪਰ ਉਹਨਾਂ ਦਾ ਕਹਿਣਾ ਕਿ ਹਾਲੇ ਇਨਵੈਸਟੀਗੇਸ਼ਨ ਦਾ ਹਿੱਸਾ, ਇਨਵੈਸਟੀਗੇਸ਼ਨ ਜਦ ਤੱਕ ਪੂਰੀ ਨਹੀਂ ਹੁੰਦੀ, ਉਦੋਂ ਤੱਕ ਉਹ ਕਿਸੇ ਵੀ ਗੱਲ ਨੂੰ ਜਨਤਕ ਨਹੀਂ ਕਰ ਸਕਦੇ, ਕਿਉਂਕਿ ਇਸ ਦੇ ਨਾਲ ਜਿਹੜਾ ਕਿ ਕੋਈ ਵੀ ਜਿਹੜਾ ਇਹ ਕੇਸ ਆ, ਉਹ ਪ੍ਰਭਾਵਿਤ ਹੋ ਸਕਦਾ। ਇਸ ਕਰਕੇ ਉਹ ਮੀਡੀਆ ਦੇ ਸਾਹਮਣੇ ਜਿਹੜਾ ਕਿ ਜਨਤਕ ਨਹੀਂ ਕਰ ਸਕਦੇ। ਹਾਲੇ ਤੱਕ ਉਹਨਾਂ ਨੇ ਚੁੱਪੀ ਜਿਹੜੀ ਕਿ ਵੱਟੀ ਹੋਈ ਆ। ਪਰ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਜਾਂ ਸੂਤਰਾਂ ਦੇ ਹਵਾਲੇ ਤੋਂ ਕਹਿ ਸਕਦੇ ਕਿ ਕੁਝ ਨਾ ਕੁਝ ਜਿਹੜੀ ਕਿ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਵਕਤ ਜਿਹੜਾ ਕਿ ਅਮਨਦੀਪ ਕੌਰ ਦੇ ਵੱਲੋਂ ਰੋਬ ਜਿਹੜਾ ਕਿ ਜ਼ਰੂਰ ਝਾੜਿਆ ਗਿਆ ਸੀ, ਵੱਡੇ ਵੱਡੇ ਅਫਸਰਾਂ ਦੇ ਨਾਮ ਲੈ ਕੇ ਜਿਹੜਾ ਕਿ ਰੋਬ ਝਾੜਿਆ ਗਿਆ ਸੀ। ਤਾਂ ਹੁਣ ਕਿਹੜੇ ਕਿਹੜੇ ਅਫਸਰਾਂ ਦੇ ਨਾਮ ਸਾਹਮਣੇ ਆਉਣਗੇ, ਕਿਹੜੇ ਕਿਹੜੇ ਮੁਲਾਜ਼ਮ ਜਾਂ ਹੋਰ ਕਿਹੜੇ ਕਿਹੜੇ ਲੋਕ ਨੇ ਜਿਹੜੇ ਇਸ ਦੇ ਨਾਲ ਮਿਲੇ ਹੋਏ ਸੀ, ਕਿੱਥੋਂ ਨਸ਼ਾ ਲੈ ਕੇ ਆਏ ਸੀ ਤੇ ਕਿਵੇਂ ਵੇਚਦੀ ਸੀ, ਤੇ ਹੁਣ ਤੱਕ ਜਿਹੜੀਆਂ ਪ੍ਰਾਪਰਟੀਆਂ ਬਣੀਆਂ ਹੋਈਆਂ ਨੇ ਕਿ ਨਸ਼ੇ ਦੀ ਕਮਾਈ ਦੇ ਉੱਤੋਂ ਹੀ ਬਣਾਈ ਗਈ ਹੈ, ਤਾਂ ਇਸ ਤੋਂ ਬਾਅਦ ਕੀ ਇਸ ਦੀ ਪ੍ਰਾਪਰਟੀ ਦੇ ਉੱਤੇ ਬਲਡੋਜ਼ਰ ਚੱਲੇਗਾ? ਤਾਂ ਇਹ ਸਾਰਾ ਹੁਣ ਇਸ ਦਾ ਜਿਹੜਾ ਕਿ ਹੁਣ ਮੁੜ ਤੋਂ ਰਿਮਾਂਡ ਜਿਹੜਾ ਕਿ ਇਸ ਨੂੰ ਭੇਜਿਆ ਗਿਆ, ਤਾਂ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਹੋਰ ਕਿਹੜੇ ਵੱਡੇ ਖੁਲਾਸੇ ਸਾਹਮਣੇ ਆਉਣਗੇ। Bureau report.